ਕਈ ਵਾਰ ਅਜਿਹੀਆਂ ਖਬਰਾਂ ਸਾਹਮਣੇ ਆ ਜਾਂਦੀਆਂ ਨੇ ਜਿਨ੍ਹਾਂ ਤੇ ਯਕੀਨ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਭੈਣ ਭਰਾ ਦਾ ਉਹ ਰਿਸ਼ਤਾ ਜੋ ਕਿ ਇੱਕ ਦੂਸਰੇ ਦੇ ਲਈ ਹਮੇਸ਼ਾ ਦੁੱਖ ਸੁੱਖ ਦੇ ਵਿੱਚ ਖੜ੍ਹੇ ਹੁੰਦੇ ਨੇ ਅਤੇ ਉਹਨਾਂ ਨੂੰ ਹਰੇਕ ਮਾੜੇ ਕੰਮ ਤੋਂ ਵੀ ਰੋਕਦੇ ਨੇ। ਪਰ ਇੱਥੇ ਪਤਾ ਲੱਗ ਰਿਹਾ ਹੈ ਕਿ ਇੱਕ ਵੱਡੇ ਭਰਾ ਦੇ ਵੱਲੋਂ ਆਪਣੀ ਛੋਟੀ ਭੈਣ ਦੇ ਨਾਲ ਗਲਤ ਕਾਰਾ ਕੀਤਾ ਗਿਆ ਤੇ ਉਸ ਤੋਂ ਬਾਅਦ ਉਸ ਨੂੰ ਅਜਿਹੀ ਹਾਲਤ ਦੇ ਵਿੱਚ ਪਹੁੰਚਾ ਦਿੱਤਾ ਗਿਆ ਸੀ ਜਿੱਥੇ ਮਾਂ ਨੂੰ ਇਹੀ ਸੀ ਕਿ ਹੁਣ ਉਸ ਦੀ ਧੀ ਬਚ ਨਹੀਂ ਪਾਵੇਗੀ। ਨਰਸ ਦੇ ਕੋਲ ਵੀ ਇਸ ਕੁੜੀ ਨੂੰ ਲਿਜਾਇਆ ਗਿਆ, ਕਿਉਂ ਜੋ ਇਸ ਕੁੜੀ ਦੇ ਨਾਲ ਗਲਤ ਕਰਨ ਤੋਂ ਬਾਅਦ ਭਰਾ ਦੇ ਹੀ ਬੱਚੇ ਦੀ ਇਹ ਮਾਂ ਬਣ ਚੁੱਕੀ ਸੀ ਅਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਤਾਂ ਉਹ ਸੁਣ ਕੇ ਮਾਂ ਅਤੇ ਪੁਲਿਸ ਦੋਵੇਂ ਹੀ ਦੰਗ ਰਹਿ ਗਏ। ਜਲੰਧਰ ਦੇ ਵਿੱਚ ਭੈਣ ਭਰਾ ਦੇ ਰਿਸ਼ਤੇ ਨੂੰ ਤਾਰ-ਤਾਰ ਕਰਦੀ ਇਹ ਖਬਰ ਸਾਹਮਣੇ ਆਈ, ਜਿੱਥੇ ਨਕੋਦਰ ਦੇ ਅੰਦਰ ਆਉਂਦੇ ਪਿੰਡ ਦੇ ਵਿੱਚ ਭਰਾ ਦੇ ਵੱਲੋਂ ਆਪਣੀ ਹੀ ਭੈਣ ਦੇ ਨਾਲ ਗਲਤ ਕੰਮ ਕੀਤਾ ਗਿਆ। ਇਸ ਦੇ ਬਾਰੇ ਪਤਾ ਉਦੋਂ ਚੱਲਿਆ ਜਦੋਂ ਇਹ ਨਾਬਾਲਿਗ ਭੈਣ ਗਰਭਵਤੀ ਹੋ ਗਈ ਅਤੇ ਉਸ ਦਾ ਚੈੱਕਅਪ ਕਰਵਾਉਣ ਦੇ ਲਈ ਜਦੋਂ ਉਸ ਨੂੰ ਲਿਜਾਇਆ ਜਾਂਦਾ ਹੈ ਤਾਂ ਨਰਸ ਦੇ ਵੱਲੋਂ ਗਲਤ ਇੰਜੈਕਸ਼ਨ ਲਗਾਇਆ ਗਿਆ, ਜਿਸ ਦੇ ਕਾਰਨ ਬੱਚੇ ਦੀ ਜਾਨ ਗਈ। ਇਸ ਨੂੰ ਲੈ ਕੇ ਹੀ ਥਾਣਾ ਸਦਰ ਨਕੋਦਰ ਦੇ ਵਿੱਚ ਕਈ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਹੋਇਆ। ਪੁਲਿਸ ਨੇ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦਾ ਨਾਮ ਹਰਪ੍ਰੀਤ ਸਿੰਘ ਹੈ। ਤਸਵੀਰਾਂ ਦੇ ਵਿੱਚ ਜਿਸ ਮੁੰਡੇ ਨੂੰ ਤੁਸੀਂ ਦੇਖ ਰਹੇ ਹੋ, ਇਹੀ ਉਸ ਕੁੜੀ ਦਾ ਭਰਾ ਹੈ ਜਿਸ ਦਾ ਨਾਮ ਹਰਪ੍ਰੀਤ ਸਿੰਘ ਹੈ ਅਤੇ ਇਸ ਨੇ ਹੀ ਆਪਣੀ ਭੈਣ ਦੇ ਨਾਲ-ਨਾਲ ਪੂਰੇ ਪਰਿਵਾਰ ਦੀ ਜ਼ਿੰਦਗੀ ਖਰਾਬ ਕਰ ਦਿੱਤੀ। ਪੁਲਿਸ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਨਰਸ ਨੂੰ ਵੀ ਫੜਿਆ ਗਿਆ ਹੈ, ਜਿਸ ਨੇ ਕਿ ਕੁੜੀ ਦੇ ਇੰਜੈਕਸ਼ਨ ਲਗਾਇਆ ਸੀ। ਇਸ ਮੌਕੇ ਤੇ ਮਾਂ ਦੇ ਵੱਲੋਂ ਦੱਸਿਆ ਗਿਆ ਕਿ ਉਸ ਦੇ ਪਤੀ ਦੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਾਨ ਜਾ ਚੁੱਕੀ ਹੈ ਅਤੇ ਉਹ ਆਪਣੇ ਚਾਰ ਬੱਚਿਆਂ ਦੇ ਨਾਲ ਰਹਿੰਦੀ ਹੈ, ਜਿਸ ਦੇ ਵਿੱਚੋਂ ਇਹ ਸਭ ਤੋਂ ਛੋਟੀ ਕੁੜੀ ਸੀ ਜੋ ਕਿ ਨੌਵੀਂ ਕਲਾਸ ਦੇ ਵਿੱਚ ਪੜ੍ਹਦੀ ਹੈ, ਜਿਸ ਦੇ ਨਾਲ ਉਸ ਦੇ ਹੀ ਭਰਾ ਦੇ ਵੱਲੋਂ ਅਜਿਹਾ ਕੀਤਾ ਗਿਆ। ਪਤਾ ਲੱਗਿਆ ਕਿ ਉਸ ਦੀ ਨਨਾਣ ਦਾ ਮੁੰਡਾ ਕਰੀਬ ਇੱਕ ਸਾਲ ਤੋਂ ਉਸ ਦੇ ਕੋਲ ਰਹਿੰਦਾ ਸੀ ਅਤੇ ਉੱਥੇ ਹੀ ਜੇਸੀਬੀ ਮਸ਼ੀਨ ਚਲਾਉਣਾ ਸਿੱਖ ਰਿਹਾ ਸੀ। ਪਿਛਲੇ ਸਾਲ ਦਸੰਬਰ ਦੇ ਵਿੱਚ ਇਹ ਮੁੰਡਾ ਆਪਣੇ ਘਰ ਵਾਪਸ ਚਲਾ ਗਿਆ ਤੇ ਉਸ ਤੋਂ ਬਾਅਦ ਜਦੋਂ ਕੁੜੀ ਦੀ ਤਬੀਅਤ ਖਰਾਬ ਹੋਈ ਤਾਂ ਸਾਰਾ ਕੁਝ ਮਾਂ ਦੇ ਸਾਹਮਣੇ ਆ ਗਿਆ। ਡਾਕਟਰਾਂ ਦੇ ਵੱਲੋਂ ਸਕੈਨਿੰਗ ਕਰਕੇ ਦੱਸਿਆ ਗਿਆ ਕਿ ਕਿੰਜ ਇਸ ਕੁੜੀ ਦੇ ਨਾਲ ਗਲਤ ਕੰਮ ਹੋ ਚੁੱਕਿਆ, ਤਾਂ ਉਸ ਤੋਂ ਬਾਅਦ ਧੀ ਨੇ ਵੀ ਆਪਣੀ ਮਾਂ ਨੂੰ ਰੋ ਰੋ ਕੇ ਦੱਸਿਆ ਕਿ ਉਸ ਦੇ ਭਰਾ ਨੇ ਹੀ ਇਹ ਸਭ ਕੁਝ ਕੀਤਾ। ਪੁਲਿਸ ਦੇ ਅਨੁਸਾਰ ਬੱਚੀ ਦੀ ਮਾਂ ਨੇ ਹੀ ਦੱਸਿਆ ਕਿ ਉਸ ਦੀ ਭੂਆ ਦੇ ਮੁੰਡੇ ਨੇ ਉਸ ਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਏ, ਉਸ ਨੂੰ ਧਮਕੀ ਦਿੱਤੀ ਕਿ ਜੇਕਰ ਉਹ ਕਿਸੇ ਨੂੰ ਦੱਸੇਗੀ ਤਾਂ ਉਸ ਦੀ ਜਾਨ ਲੈ ਲਵੇਗਾ। ਇਸ ਦੇ ਚਲਦੇ ਹੋਏ ਇੱਕ ਵਾਰ ਨਹੀਂ ਸਗੋਂ ਇੱਕ ਤੋਂ ਜ਼ਿਆਦਾ ਵਾਰ ਭਰਾ ਦੇ ਵੱਲੋਂ ਆਪਣੀ ਭੈਣ ਨੂੰ ਇਸ ਤਰ੍ਹਾਂ ਤੰਗ ਕੀਤਾ ਗਿਆ, ਸਰੀਰਕ ਸੰਬੰਧ ਬਣਾਏ ਗਏ ਅਤੇ ਇਸ ਪੂਰੀ ਗੱਲ ਦਾ ਖੁਲਾਸਾ ਉਦੋਂ ਹੋਇਆ ਜਦੋਂ ਇਸ ਕੁੜੀ ਨੂੰ ਬਿਮਾਰੀ ਦੀ ਸ਼ਿਕਾਇਤ ਹੋਈ। ਮਾਂ ਨੇ ਕਿਹਾ ਕਿ ਅੱਠ ਮਾਰਚ ਨੂੰ ਉਸਦੀ ਨਨਾਣ ਅਤੇ ਨਣਦੋਈਆ ਉਸਦੀ ਧੀ ਦਾ ਚੈੱਕਅਪ ਕਰਵਾਉਣ ਲਈ ਲੈ ਕੇ ਗਏ ਸੀ ਤਾਂ ਉਸਦੇ ਢਿੱਡ ਦੇ ਵਿੱਚ ਬੱਚੇ ਦੀ ਹਰਕਤ ਸੀ, ਪਰ ਅਗਲੇ ਦਿਨ ਹੀ ਜਦੋਂ ਉਹ ਜਾਂਦੇ ਨੇ ਤਾਂ ਉਸ ਤੋਂ ਬਾਅਦ ਨਰਸ ਦੇ ਵੱਲੋਂ ਟੀਕਾ ਲਗਾਇਆ ਗਿਆ ਅਤੇ ਬੱਚੇ ਦੀ ਜਾਨ ਚਲੀ ਗਈ।
ਉਹਦੇ ਵਿੱਚ ਉਹਨਾਂ ਨੇ ਇੰਟੀਮੇਟ ਕੀਤਾ ਸੀਗਾ ਕੋਈ ਕਰੀਬ ਸੋਲਾਂ ਪੰਦਰਾਂ ਸੋਲਾਂ ਸਾਲ ਦੀ ਲੜਕੀ ਦਾ ਜਿਹੜਾ ਡਿਲੀਵਰੀ ਹੋਈ ਆ। ਉਹਦੇ ਸਬੰਧ ਵਿੱਚ ਅਸੀਂ ਤੁਰੰਤ ਐਫ ਆਈ ਆਰ ਦਰਜ ਕਰਕੇ ਤੇ ਤਿੰਨ ਸੌ ਛਿਹੱਤਰ, ਤਿੰਨ ਸੌ ਪੰਦਰਾਂ, ਤਿੰਨ ਸੌ ਸੋਲਾਂ, ਛੇ ਪੋਸਕੋ ਐਕਟ ਦੇ ਵਿੱਚ ਰਜਿਸਟਰ ਕਰਕੇ ਤੇ ਉਹਦੇ ਵਿੱਚ ਜਿਹੜਾ ਆ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਨੇ।
ਤੇ ਸਰ, ਕੀ ਮਾਮਲਾ ਕੀ ਸੀ ਇਹ?
ਇਹ ਮਾਮਲਾ ਇਹ ਇਹਨਾਂ ਦਾ ਆਪਸ ਦੇ ਵਿੱਚ ਅ, ਭੂਆ ਮਾਮੇ ਦਾ ਰਿਸ਼ਤਾ ਸੀਗਾ ਜਿਹੜੀ ਅ, ਸੀਗੀ। ਉਹਦੇ ਵਿੱਚ ਜਿਹੜਾ ਇਹਨਾਂ ਦਾ ਮਾਮੇ ਦਾ ਮੁੰਡਾ ਆਪਣੇ ਇੱਥੇ ਅ, ਸੰਗੋਵਾਲ ਜੇਵੀਸੀ ਸਿੱਖਣ ਦੇ ਆਇਆ ਸੀਗਾ। ਉਹਨਾਂ ਵਿੱਚ ਇਹਨਾਂ ਦੇ ਆਪਸ ਦੇ ਵਿੱਚ ਕੋਈ ਨਜਾਇਜ਼ ਰਿਲੇਸ਼ਨ ਬਣ ਗਏ ਤੇ ਉਹਦੇ ਕਰਕੇ ਫਿਰ ਜਿਹੜੀ ਉਹ ਲੜਕੀ ਪ੍ਰੈਗਨੈਂਟ ਹੋ ਗਈ ਸੀ। ਜਦੋਂ ਇੰਟੀਮੇਸ਼ਨ ਮਿਲੀ ਹੈ ਇਹਨਾਂ ਤਹਿਤ ਹੀ ਐਫ ਆਈ ਆਰ ਦਰਜ ਕਰਤੀ ਹੈ।
ਤੇ ਸਰ, ਕਿੰਨੇ ਦੋਸ਼ੀ ਹੈ ਇਹਦੇ ਚ?
ਇਹਨਾਂ ਦੇ ਵਿੱਚ ਹਲੇ ਤਫਤੀਸ਼ ਦੇ ਵਿੱਚ ਕੋ- ਦੋ ਦੋਸ਼ੀ ਨੇ। ਇੱਕ ਜਿਹੜਾ ਮੇਨ ਦੋਸ਼ੀ ਆ ਹਰਪ੍ਰੀਤ ਸਿੰਘ, ਇੱਕ ਨਾਲ ਊਸ਼ਾ ਰਾਣੀ ਆ, ਜਿਨ੍ਹਾਂ ਨੂੰ ਇਹਦੇ ਮੁਕੱਦਮੇ 'ਚ ਗ੍ਰਿਫਤਾਰੀ ਪਾਈ ਹੈ।
ਤੇ ਸਰ, ਇਹ ਆਰੋਪੀ ਕਿੱਥੇ ਦੇ ਰਹਿਣ ਵਾਲੇ ਆ?
ਇੱਕ ਆਰੋਪੀ ਸੰਗੋਵਾਲ ਦਾ ਪੀਐਸ ਬਿਲਗਾ, ਇੱਕ ਆਪਣੇ ਇੱਥੇ ਨਕੋਦਰ ਦੇ ਨੇ ਊਸ਼ਾ ਰਾਣੀ।
ਇਹ ਸਰ ਊਸ਼ਾ ਰਾਣੀ ਦੇ ਕੋਲ ਇਹ ਪਤਾ ਲੱਗਾ ਜੀ, ਜਿਹੜੀ ਊਸ਼ਾ ਰਾਣੀ ਹੈ ਇਹਦੇ ਵਿੱਚ ਡਿਲੀਵਰੀ ਕਰਾਉਣਾ ਸੀ।
ਇਹ ਹੁਣ ਤਫਤੀਸ਼ ਦੇ ਵਿੱਚ ਇਹਦੇ ਕੋਲ ਹੁਣ ਇਹਦੀ ਪੁੱਛਗਿੱਛ ਕਰਾਂਗੇ ਵੀ ਕੀ ਇਹ ਅ, ਇਹ ਕੰਮ ਕਰਦੀ ਹੈ ਪਹਿਲਾਂ ਤੋਂ ਵੀ
ਜੀ
ਤੇ ਜਾਂ ਇਹਦੇ ਕੋਲ ਕੋਈ ਲਾਇਸੈਂਸ ਆ ਜਾਂ ਕੁਝ ਵੀ ਆ ਜੇ ਕਲੀਨਿਕ ਚਲਾ ਰਹੀ ਹੈ ਤੇ।
ਤੇ ਸਰ, ਇਹ ਚ ਅਰੈਸਟ ਕਿੰਨੀਆਂ ਪੈ ਚੁੱਕੀਆਂ?
ਅਰੈਸਟ ਇਹਦੇ ਵਿੱਚ ਦੋ ਪਾਤੀਆਂ ਜੀ, ਇੱਕ ਮੇਨ ਹਰਪ੍ਰੀਤ ਸਿੰਘ ਤੇ ਊਸ਼ਾ ਰਾਣੀ ਜੀ।
ਦੋਨੇ ਦੋਨੇ ਗ੍ਰਿਫਤਾਰ ਹੋ ਗਏ?
ਦੋਨੇ ਗ੍ਰਿਫਤਾਰ ਨੇ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਅਗਲੀ ਤਫਤੀਸ਼ ਅਮਲ ਚ ਲਿਆ ਰਹੇ ਆ। ਇਹ ਜੋ ਵੀ ਇਹਦੇ ਵਿੱਚ ਇਨਵੋਲਵ ਹੋਣਗੇ, ਉਹਨਾਂ ਤਹਿਤ ਜਿਹੜੀ ਬਣਦੀ ਕਾਨੂੰਨ ਕਾਰਵਾਈ ਕਰ- ਅ, ਕਰਾਂਗੇ।